ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਅੰਮ੍ਰਿਤਪਾਲ ਸਿੰਘ, ਵਾਰਡ ਨੰਬਰ 65 ਤੋਂ ਇਲਾਕਾ ਨਿਵਾਸੀ ਹਾਂ। ਸਾਡੇ ਇਲਾਕੇ 'ਚ 65 ਨੰਬਰ ਸੀਟ, 65 ਨੰਬਰ ਵਾਰਡ ਤੋਂ ਚੌਧਰੀ ਪਰਿਵਾਰ ਵੱਲੋਂ ਨੀਰਜ ਚੌਧਰੀ ਜੀ ਖੜ੍ਹੇ ਨੇ। ਚੌਧਰੀ ਪਰਿਵਾਰ ਵੱਲੋਂ ਕਰਵਾਏ ਗਏ ਕੰਮਾਂ ਦਾ ਇਲਾਕਾ ਦੇ ਨਿਵਾਸੀਆਂ ਨੂੰ ਪਤਾ। ਜਿੰਨਾ ਕੰਮ ਚੌਧਰੀ ਪਰਿਵਾਰ ਨੇ ਕੀਤਾ, ਪਰ ਕਦੀ ਵੀ ਫੋਟੋਆਂ ਖਿੱਚ ਕੇ ਨਹੀਂ ਪਾਈਆਂ, ਜਦੋਂ ਕਿ ਦੂਜਿਆਂ ਵੱਲੋਂ ਹਮੇਸ਼ਾ ਫੋਟੋਆਂ ਹੀ ਖਿੱਚ ਕੇ ਪਾਈਆਂ ਜਾਂਦੀਆਂ। ਸੋ ਇਸ ਵਾਸਤੇ ਇਲਾਕਾ ਨਿਵਾਸੀਆਂ ਨੂੰ ਇਹੋ ਅਪੀਲ ਹੈ ਵੀ ਨਿਵਾਸੀਆਂ ਨੂੰ ਇਹ ਅਪੀਲ ਆ ਵੀ ਜੋ ਤੁਹਾਡੇ ਕੰਮ ਕਰਦਾ ਹੈ ਚੌਧਰੀ ਪਰਿਵਾਰ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਤੁਹਾਡੇ ਅੱਗੇ ਤੋਂ ਵੀ ਵੱਧ ਤੋਂ ਵੱਧ ਕੰਮ ਹੋ ਸਕਣ। ਧੰਨਵਾਦ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਸਤਿੰਦਰਪਾਲ ਸਿੰਘ ਬੱਬੂ, ਵਾਰਡ ਨੰਬਰ 65 ਦਾ ਵਸਨੀਕ ਹਾਂ। ਸਾਡੇ ਇਲਾਕੇ ਵਿੱਚ ਚੌਧਰੀ ਸਾਹਿਬ ਨੇ ਬਹੁਤ ਜ਼ਿਆਦਾ ਕੰਮ ਕੀਤੇ ਆ, ਜਿਹੜੇ ਹਰ ਵੇਲੇ ਹਰ ਬੰਦੇ ਦੀ, ਗਰੀਬ ਦੀ, ਸ਼ਾਹੂਕਾਰ ਦੀ ਮਦਦ ਲਈ ਹਰ ਵੇਲੇ ਤਿਆਰ ਰਹਿੰਦੇ ਆ। ਕੋਈ ਵੀ ਕੰਮ ਇਹਨਾਂ ਨੂੰ ਕਹੋ, ਕਿਸੇ ਵੇਲੇ ਵੀ ਕਹੋ, ਰਾਤ ਦੇ 11 ਵਜੇ ਵੀ ਅਸੀਂ ਫੋਨ ਕਰੀਏ ਤੇ ਇਹ ਉਸੇ ਵੇਲੇ ਅਵੇਲੇਬਲ ਹੁੰਦੇ ਆ। ਤੇ ਇਸੇ ਤਰ੍ਹਾਂ ਹੀ ਇਹਨਾਂ ਦੇ ਬੱਚੇ ਆ, ਉਹਨਾਂ ਨੂੰ ਵੀ ਇਹੋ ਸੰਸਕਾਰ ਆ। ਉਹਨਾਂ ਨੂੰ ਵੀ ਜਦੋਂ ਅਸੀਂ ਕਵਾਂਗੇ, ਅੱਗੇ ਨਾਲੋਂ ਵੱਧ ਚੜ੍ਹ ਕੇ ਸਾਡੇ ਇਲਾਕੇ 'ਚ ਕੰਮ ਕਰਨਗੇ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਚੌਧਰੀ ਪਰਿਵਾਰ ਨੂੰ ਅੱਗੇ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਕਾਮਯਾਬ ਕਰੋ।
ਕਿੱਥੋਂ ਦੇ ਰਹਿਣ ਵਾਲੇ ਜੀ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਪੁਤਲੀ ਘਰ ਦੀ 1 ਨੰਬਰ ਗਲੀ ਦੀ ਜੰਮਪਲ ਹਾਂ ਜੀ ਤੇ 2 ਨੰਬਰ ਗਲੀ 'ਚ ਮੇਰੇ ਸਹੁਰੇ ਨੇ। ਸ਼ਿਮਲਾ ਮਾਰਕੀਟ ਦਾ ਮੇਰਾ ਬਰਥ ਪਲੇਸ ਹੈ। ਉਸੇ ਗਲੀ ਦੇ ਚੌਧਰੀ ਸਾਹਿਬ ਵੀ ਨੇ। ਉਹ ਸਾਡੇ ਮਾਨਯੋਗ ਪਿਤਾ ਬਰਾਬਰ ਜਾਂ ਵੱਡੇ ਵੀਰ ਨੇ। ਮੈਂ ਇਸ ਬਾਜ਼ਾਰ 'ਚ ਦੁਕਾਨ ਕਰਦਿਆਂ ਵੀ ਮੈਨੂੰ 38 ਸਾਲ ਹੋ ਗਏ ਨੇ ਤੇ ਜੋ ਮੈਂ ਦੇਖਿਆ ਕਿ ਚੌਧਰੀ ਸਾਹਿਬ ਨੂੰ ਕੋਈ ਵੀ ਕੰਮ ਕਿਸੇ ਤਰ੍ਹਾਂ ਦਾ ਵੀ ਕੋਈ ਕਵੇ ਤੇ ਉਹ ਕਦੀ ਕਿਸੇ ਤੋਂ ਪਿੱਛੇ ਨਹੀਂ ਹਟਦੇ। ਕਈ ਵਾਰੀ ਸਾਨੂੰ ਬਾਜ਼ਾਰ 'ਚ ਬਹੁਤ ਪ੍ਰੋਬਲਮ ਵੀ ਆਈਆਂ। ਜਦੋਂ ਵੀ ਅਸੀਂ ਚੌਧਰੀ ਸਾਹਿਬ ਨੂੰ ਫੋਨ ਕੀਤਾ, ਉਹ ਹਮੇਸ਼ਾ ਨਾਲ ਖਲੋਤੇ ਨੇ ਆ ਕੇ ਸਾਡੇ, ਕਦੀ ਕਿਸੇ ਤੋਂ ਪਿੱਛੇ ਨਹੀਂ ਹਟਣ ਵਾਲੇ ਬੰਦੇ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਆਪਣੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਕਿ ਉਹਨਾਂ ਦੀ ਬੇਟੀ ਨੀਰਜ ਚੌਧਰੀ ਬਹੁਤ ਪੜ੍ਹੀ ਲਿਖੀ, ਬਹੁਤ ਸਿਆਣੀ, ਸਮਝਦਾਰ, ਉਹਨਾਂ ਦੀ ਨੂੰਹ ਰਾਣੀ ਨੀਰੂ ਚੌਧਰੀ, ਨੀਰਜ ਚੌਧਰੀ ਖੜੀ ਹੈ ਤੇ ਉਹਨੂੰ ਵੋਟਾਂ ਪਾ ਕੇ ਜਿਤਾਇਆ ਜਾਏ ਤਾਂ ਕਿ ਉਹ ਸਾਰਿਆਂ ਦੇ ਅੱਗੋਂ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਰਵਿੰਦਰ ਕੁਮਾਰ ਸੰਨੀ।
ਉੱਚੀ ਉੱਚੀ।
ਮੇਰਾ ਨਾਮ ਜੀ ਰਵਿੰਦਰ ਕੁਮਾਰ ਸੰਨੀ, ਪੁਤਲੀ ਘਰ ਮੇਰੀ ਬੈਗ ਦੀ ਸ਼ਾਪ ਹੈ ਜੀ। ਸੁਰਿੰਦਰ ਚੌਧਰੀ ਜੀ ਸਾਡੇ ਇਲਾਕੇ ਦੇ ਕੌਂਸਲਰ ਨੇ, 30 ਸਾਲ ਤੋਂ ਲਗਾਤਾਰ ਕੌਂਸਲਰ ਇੱਥੋਂ ਦੇ ਰਹਿ ਰਹੇ ਨੇ। ਉਹਨਾਂ ਨੇ ਕਾਫੀ ਬੁਨਿਆਦੀ ਢਾਂਚੇ ਨੂੰ ਉੱਪਰ ਚੁੱਕਿਆ। ਸਾਡੀ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਜ਼ਰੂਰਤ ਹੋਵੇ, ਹਰ ਟਾਈਮ ਸਾਡੇ ਨਾਲ, ਸਾਡੇ ਪਰਿਵਾਰ ਵਾਂਗ ਸਾਡੇ ਨਾਲ ਰਹਿੰਦੇ ਨੇ। ਤੇ ਮੈਂ ਆਮ ਜਨਤਾ ਨੂੰ ਵੀ ਬੇਨਤੀ ਕਰਾਂਗਾ ਜੀ, ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਇਸ ਵਾਰ ਉਹਨਾਂ ਦੀ ਬੇਟੀ ਨੀਰਜ ਚੌਧਰੀ ਨੂੰ ਜਿਤਾਇਆ ਜਾਵੇ ਜੀ।
ਠੀਕ। ਦੇ ਕਿੰਨੇ ਨੰਬਰ ਵਾਰਡ ਹੈ ਤੇ ਕੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਸ ਇਲੈਕਸ਼ਨ ਤੇ ਆਪਾਂ ਖਲੋਤੇ ਆ, ਇੱਥੋਂ 6 ਵਾਰਾਂ ਦਾ ਮੈਂ ਕਾਉਂਸਲਰ ਆ। ਪਿਛਲੇ 30-32 ਸਾਲਾਂ ਤੋਂ ਮੈਂ ਇਸ ਇਲਾਕੇ ਦੀ ਸੇਵਾ ਕਰ ਰਿਹਾ। ਇਸ ਵਾਰ ਇਹ ਲੇਡੀ ਸੀਟ ਹੋਣ ਕਰਕੇ ਮੈਂ ਆਪਣੀ ਬੱਚੀ ਨੂੰ ਖਿਲਾ ਰਿਹਾ। ਮੈਂ ਸਾਰਿਆਂ ਸੱਜਣਾ ਮਿੱਤਰਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਇਹ ਅਪੀਲ ਕਰਨਾ ਕਿ ਪਹਿਲੀ ਵਾਰ ਮੇਰੀ ਬੱਚੀ ਖਲੋਤੀ ਹੈ, ਉਹਨੂੰ ਇਹ ਵੱਧ ਤੋਂ ਵੱਧ ਵੋਟਾਂ ਲਾ ਕੇ ਅੰਮ੍ਰਿਤਸਰ ਦਾ ਰਿਕਾਰਡ ਬਣਾਓ ਕਿ ਜਿੰਨੀ ਵਾਰਾਂ ਮੈਂ ਜਿੱਤਿਆ, ਇਹਨੂੰ ਸਭ ਤੋਂ ਵੱਧ ਵੋਟਾਂ ਤੇ ਜਿਤਾਓ।
ਹੋ ਗਿਆ ਜਿੱਤ ਕੇ ਜੀ।
ਬਿਲਕੁਲ, ਇਹ ਵੀ ਮੇਰੇ ਤਰ੍ਹਾਂ ਉਸ ਤਰ੍ਹਾਂ ਹੀ ਸੇਵਾ ਕਰਨਗੇ ਜਿਸ ਤਰ੍ਹਾਂ ਮੈਂ ਕੀਤੀ ਹੈ। ਮੈਨੂੰ ਪਿਛਲੇ 32 ਸਾਲਾਂ ਤੋਂ ਕੋਈ ਕੈਂਡੀਡੇਟ ਨਹੀਂ ਹਰਾ ਸਕਿਆ, ਕਿਉਂਕਿ ਮੈਂ ਆਜ਼ਾਦ ਲੜਾਈ ਲੜੀ ਹੈ। ਅੱਜ ਤੱਕ ਕਿਸੇ ਵੀ ਪਾਰਟੀ ਦੀ ਕੋਈ ਤਾਕਤ ਨਹੀਂ ਹੋਈ ਕਿ ਮੈਨੂੰ ਹਰਾ ਜਾਵੇ। ਤੁਹਾਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਕੰਮ ਮੈਂ ਕੀਤੇ ਆ, ਉਹ ਕੰਮ ਮੇਰੇ ਬੱਚੇ ਵੀ ਕਰਨਗੇ ਤੇ ਸਾਰਿਆਂ ਦਾ ਇਹ ਵਿਸ਼ਵਾਸ ਜਿੱਤਣਗੇ। ਜਿਸ ਤਰ੍ਹਾਂ ਮੈਂ ਵਿਸ਼ਵਾਸ ਜਿੱਤਿਆ, ਇਹ ਵੀ ਵਿਸ਼ਵਾਸ ਜਿੱਤਣਗੇ। ਸਾਰਿਆਂ ਮੇਰੇ ਭੈਣਾਂ, ਭਰਾਵਾਂ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਭ ਦਾ ਵਿਸ਼ਵਾਸ ਜਿੱਤਣਗੇ। ਮੇਰਾ ਚੋਣ ਨਿਸ਼ਾਨ ਹੱਥ ਦਾ 5 ਨੰਬਰ ਤੇ ਆ। ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਜਿਸ ਤਰ੍ਹਾਂ ਮੈਂ ਸੇਵਾ ਕੀਤੀ ਹੈ, ਮੇਰੇ ਬੱਚੇ ਇਸ ਤਰ੍ਹਾਂ ਹੀ ਸੇਵਾ ਕਰਨਗੇ। ਤੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਇਹ ਨੀਰਜ ਚੌਧਰੀ ਨੂੰ ਵੋਟਾਂ ਪਾਓ ਤੇ ਇਹਨੂੰ ਵੱਡੀ ਲੀਡ ਤੇ ਜਿਤਾਓ। ਜਿਸ ਤਰ੍ਹਾਂ ਮੈਂ 4000 4500 ਵੋਟ ਤੇ ਜਿੱਤਦਾ ਰਿਹਾ, ਇਸ ਤਰ੍ਹਾਂ ਇਹਨੂੰ ਉਹਦੇ ਤੋਂ ਵੀ ਵੱਧ ਵੋਟਾਂ ਪਾ ਕੇ ਜਿਤਾਓ।